ਬੱਕਰੀ ਲਈ ਲੈ ਕੇ ਜਾਂਦੇ ਆਪਾਂ।
ਇਹਨੂੰ ਆਇਆ ਵੀ ਮੈਨੂੰ ਫੜਾਓ।
ਹੂੰ।
ਵਿਰਾਜ, ਵਿਰਾਜ, ਚਾ ਵਿਰਾਜ, ਆਜੋ।
ਚਲੋ।
ਮੱਝਾਂ ਆਪਣੀਆਂ ਵੇਖਦੀਆਂ ਵੀ ਕੌਣ ਆਉਂਦਾ ਆ। ਹੁਣੇ ਗਿਆ ਸੀ ਮੁੰਡਾ, ਹੁਣੇ ਆ ਵੀ ਗਿਆ। ਲੈ ਲੈ, ਵਿਰਾਜ ਨੇ ਆਪਦੀਆਂ ਕਿੰਨੀਆਂ ਯਾਦਾਂ ਬਣਾ ਲਈਆਂ ਇੱਥੇ। ਓ ਛੱਡਤੀ ਥੱਲੇ ਓਏ। ਜਦੋਂ ਆ ਮਿੱਟੀ ਪਾਈ ਨਾ ਪਰਸੋਂ ਮੱਝਾਂ ਥੱਲੇ, ਬੜੀਆਂ ਮੱਝਾਂ ਲਿਟਣ। ਹਾਂ, ਫਿਰ ਲੈਣਾ, ਲਓ ਲੈ ਲਓ। ਥੱਲੇ ਨਹੀਂ ਸਿੱਟਣਾ ਪੁੱਤ, ਥੱਲੇ ਨਹੀਂ ਸਿੱਟਣਾ। ਆਹੋ, ਮੂੰਹ 'ਚ ਨਹੀਂ ਪਾਉਣਾ। ਨੋ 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 ਨੋ, ਤੁਹਾਡੇ ਵੱਜ ਜੂ, ਵੱਜ ਜੂ, ਵੱਜ ਜੂ ਤੁਹਾਡੇ। ਨੋ। ਪਿੰਡ ਦੀ ਸੈਰ ਕਰੋ। ਪੱਠੇ ਵੱਢੇ ਗਏ ਤੇ ਕਿੰਨਾ ਹੋ ਗਿਆ। ਹਾਂਜੀ। ਤੱਕ ਤਾਂ ਨਹੀਂ ਗਈ ਪੁੱਤ? ਮੈਂ ਕਹਿੰਦੀ ਮੈਂ ਚੱਕ ਲਾਂ, ਹੈ ਤੇ ਨੇੜੇ ਹੀ।
ਜਦੋਂ ਮਤਲਬ ਉਹ ਖੇਡਦੇ ਨੇ ਨਾ, ਫਿਰ ਨਹੀਂ ਥੱਕੀ ਆ।
ਹਾਂ ਹਾਂ,
ਜਦੋਂ ਮਤਲਬ ਇਹ ਆ ਨਹੀਂ ਆਏ ਬੈਠ ਕੇ ਫਿਰ ਆਪ ਵੀ ਪਰੇਸ਼ਾਨ ਹੁੰਦਾ, ਦੂਜੇ ਬੱਚਿਆਂ 'ਚ ਢੂਈ ਨਹੀਂ ਕਰਦਾ, ਉਹ ਨਾ ਥੱਕ ਜਾਈਦਾ।
ਪੱਟ ਲਈਏ ਮੂਲੀ। ਹਾਂ, ਕਿੱਡੀ ਸੋਹਣੀ।
ਹਾਂ।
ਹਜੇ ਤੇ ਬੇਟੇ ਇੰਨਾ ਇਹ ਬੱਚਿਆਂ ਵਾਂਗੂ ਨਹੀਂ ਰੋਂਦਾ ਰੋਂਦਾ ਨਾ, ਇੰਨਾ ਨਹੀਂ ਤੰਗ ਕਰਦਾ। ਹੋਰ ਪੱਟ ਗਿਆ ਇੱਕ ਅੱਧੀ ਪਤਲੀ ਜੀ ਵੇਖ ਕੇ ਪੱਟਦੇ ਜਿਵੇਂ।
ਵੈਸੇ ਤਾਂ ਇੱਕ ਹੀ ਬਥੇਰੀ।
ਬਹੁਤ ਆ, ਚਲ ਫਿਰ ਰਹਿਣ ਦਿੰਨੇ।
ਹੂੰ।
ਮੂਲੀਆਂ ਬਹੁਤ ਜ਼ਿਆਦਾ, ਸਲਗਮ ਵੀ ਬੜੇ ਆਪਣੇ। ਹਾਂ, ਛੱਡੀਏ ਘਾਹ ਤੇ?
ਹੂੰ।
ਘਾਹ ਤੇ ਛੱਡੀਏ? ਘਾਹ ਤੇ ਛੱਡ ਦਈਏ ਵਿਰਾਜ ਨੂੰ? ਹੈਂ? ਖੇਤਾਂ ਦੇ ਵਿੱਚ ਵੇਖ ਲੈ ਕਿੰਨੀ ਸੋਹਣੀ ਹਰਿਆਲੀ, ਕਣਕਾਂ ਨਿਸਰ ਆਈਆਂ ਪੂਰੀ।
ਤਾਈ ਫੋਟੋ ਮੜੇ।
ਹੈ, ਲੈ ਲੈ ਲੈ, ਹੱਥ ਤਾਂ ਸਾਰੇ ਲੋਕ ਕੋਟੀ 'ਚ ਲੁਕੇ ਪਏ ਆ। ਹਾਂ, ਚੱਲੀਏ।
ਹਾਂਜੀ।
ਹਾਂਜੀ, ਇੱਧਰ ਆਪਣਾ ਪਿੰਡ। ਖੇਤਾਂ ਦੀਆਂ ਯਾਦਾਂ ਵੇਖ ਲਾ ਕਿੰਨੀਆਂ ਕੈਚ ਹੋ ਗਈਆਂ, ਹੈਨਾ? ਫਿਰ ਵਿਰਾਜ ਨੂੰ ਦਿਖਾਇਆ ਕਰਾਂਗੇ ਵੱਡੇ। ਹੂੰ ਹੂੰ ਮਾਮੀ ਏ
ਚਾ ਚਾ।
ਇੰਨਾ ਵੀ ਪਤਾ ਮੈਨੂੰ ਚਾਹ ਕਰਦੇ। ਸਾਈਕਲ ਵੱਲੀ ਵੇਖੀ ਜਾਂਦਾ। ਲੈ ਵੀ ਸਾਈਕਲ ਫੜਾ ਮੈਂ ਜਾ ਕੇ। ਨਹੀਂ ਪੁੱਤੂ, ਉੱਤੇ ਡਿੱਗ ਜੂਗਾ। ਲੈ ਲੈ ਲੈ, ਵੇਖੀ ਵੇਖੀ ਵੇਖੀ, ਹੁਣ ਤੈਨੂੰ ਫੇਰ ਮਗਰ ਚਾਹ ਕਰਦਾ। ਚਾਹ।
ਚਾ ਚਾ।
ਰਾਜ ਸਿੰਘ, ਲੈ, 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 ਬੈਕ ਵੇਖ, ਬੈਕ ਵੇਖ, ਮੋੜਦਾ ਗੱਡੀ ਆਪਦੀ। ਆਹੋ। ਲੈ, ਹੁਣ ਦੂਜਾ ਲਾਤਾ ਹੈ ਗੰਦਾ ਕਾਕਾ। ਆਜੋ, ਆਜੋ, ਆਜੋ ਇੱਧਰ। ਵਿਰਾਜ, ਓ ਸੋਹਣੇ। ਨੋ। ਆਈਆ। ਆਜੋ। ਵੇਖ, ਵੇਖ, ਵੇਖ ਜਾਂਦਾ ਨੇਰੀ ਬਣਿਆ। ਓਏ, ਇੱਧਰ। ਗਿਆ। ਕਿਵੇਂ? ਹਾਂ, ਹਾਂ। ਵਿਰਾਜ। ਹਾਂ, ਵੇਖ ਤਾਂ ਸਹੀ ਕਿੱਥੇ ਵੜਿਆ ਖੜਾ ਟਰੈਕਟਰ ਕੋਲੇ। ਉਰੇ ਲਿਆ। ਆਜੋ, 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 ਆਜੋ। ਆਜੋ, ਆਜੋ, ਆਜੋ। ਭਜਾਉਂਦਾ ਤਾਂ ਵੇਖ। ਆਜੋ, ਆਜੋ, ਆਜੋ। ਚਾ। ਕਿੱਥੇ ਗਿਆ ਸੀ? ਟਰੈਕਟਰ ਚਲਾਉਣਾ ਸੀ ਤੂੰ? ਨਹੀਂ, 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 ਇਹ ਕੰਮ ਨਹੀਂ ਕਰਨਾ, ਇਹ ਕੰਮ ਨਹੀਂ ਕਰਨਾ। ਕਿੱਥੇ ਕਿੱਥੇ ਪੰਗੇ ਲੈਂਦਾ ਵੇਖ। ਨੋ। ਫੇਰ ਲੈ ਜਾਣਾ ਇੱਧਰ ਹੀ। ਆ ਗਿਆ, ਆ ਗਿਆ, ਆ ਗਿਆ। ਵਿਰਾਜ ਸਿੰਘ ਆ ਗਿਆ। ਵੇਂਹਦਾ, ਆਹ ਲੈ ਗਿਆ ਬੂਟ। ਕੀ ਹੋਇਆ? ਹੋਵੇ ਆਪਣੇ ਮਕੈਨਿਕ ਲੱਗਾ ਟਰੈਕਟਰ ਕਦੋਂ ਆਉਂਦਾ। ਹਾਂ, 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 ਹਾਂ।
ਮੇਰੇ ਤਾਂ ਜੁੰਡੇ ਵੀ ਖਿਲਰੇ।
ਆਹੋ, ਵਿਰਾਜ ਦੀ ਨਾਨੀ ਦੇ ਜੁੰਡੇ ਵੀ ਖਿਲਰੇ। ਵਧੀਆ ਵਿਰਾਜ ਦੇ ਹਨਾ, ਨਾਨਕੇ ਵੀ ਘਰੇ ਹੀ ਆ, ਦਾਦਕੇ ਵੀ ਘਰੇ ਹੀ ਆ। ਉਧਰ ਸਾਡਾ ਮਕੈਨਿਕ ਲੱਗਾ ਪਿਆ ਹੈ।
ਕੰਨ ਫੜਦਾ।
ਵਾਲ ਫੜਦਾ, ਕੰਨ ਨਹੀਂ ਫੜਦਾ। ਆਹੋ। ਹਾਂ, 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 ਹਾਂ। ਮੀਂਹ ਨੇਰੀ ਦੇ ਵਿੱਚ ਵੀ ਬੜਾ ਔਖਾ ਹੋ ਜਾਂਦਾ। ਚੰਗੀ ਰਹਿ ਗਈ ਮੈਂ ਮੇਥੀ ਮੁੱਥੀ ਢੱਕ ਗਈ। ਕੀ ਹੋ ਗਿਆ ਪੁੱਤ? ਕਿੰਨਾ ਸੋਹਣਾ ਲੱਗਦਾ ਸਾਹਮਣੇ ਹਰਿਆਲੀ ਹਨਾ, ਹਰੇ ਵਾਈ। ਇਹ ਸਾਨੂੰ ਮੁੰਡਿਆ ਹਾਰਨ ਨਾ ਮਾਰ, ਚੁੱਪ ਚਪੀਤਾ ਚਲਾ ਜਾ।
ਸੂਰਜ ਕਿੰਨਾ ਸੋਹਣਾ ਲੱਗਦਾ। ਮੈਨੂੰ ਲੱਗਦਾ ਆਪਣੇ ਘਰੇ ਕਲਰ ਜਿਹਾ ਥੋੜਾ ਜਿਹਾ ਵਧਿਆ ਹੈਗਾ ਉਦਾਂ ਦਾ, ਜਿਵੇਂ ਉਹ।
ਸੁੱਕੇ ਸੇ ਨਹੀਂ।
ਹਾਂ, ਦਾਤਣਾ ਤੋੜੀਏ ਨਿੰਮ ਦੀਆਂ? ਤੁਸੀਂ ਕਰਦੇ ਨਿੰਮ ਦੀ ਦਾਤਣ? ਆਉਂਦੀ ਤੋੜੀਏ?
ਤੋੜ ਦਿੰਦੇ।
ਉਹ ਵੀ ਆ ਜਾ, ਉਧਰ ਦੀ ਤੋੜਦੇ ਆਪਾਂ ਦਾਤਣ ਨਿੰਮ ਦੀ। ਨਿੰਮ ਦੀ ਦਾਤਣ ਬਹੁਤ ਵਧੀਆ। ਹਾਂ, ਹਰਿਆ ਹਰੀ ਤੋੜਦੀ ਮੈਂ ਭਾਵੇਂ ਰੁੜ ਜਾ ਥੱਲੇ। ਆ ਵੀ ਆ ਹਰੀ ਆ, ਆਪਾਂ ਤੋੜਦੀ ਦਾਤਣ ਨੇ। ਹਾਂ, ਬਹੁਤ ਸੋਹਣਾ।
ਬਹੁਤ ਸੋਹਣਾ
ਸੋਹਣਾ ਆ ਨਾ। ਅਸੀਂ ਤੁਹਾਡੀ ਵੀਡੀਓ ਵੀ ਲੈ ਲਈ ਆ। Viraj Singh, no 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 no.
ਮੈਂ ਸਵਾਦ ਵੀ ਸਾਡਾ ਬਹੁਤ ਲਾ ਦੂੰਗਾ ਦੰਦ ਤੈਨੂੰ ਕਹਿਆ ਸੂਟ ਕਰ ਲਾ, ਫਿਰ ਉਹੀ ਗੱਲਾਂ ਐਵੇਂ ਚੱਕਰਾਂ ਦਾ ਟੈਨਸ਼ਨ ਲਈ ਜਾਂਦੀ ਤੂੰ ਫੇਰ ਤੈਨੂੰ ਸੂਟ ਲੈਣਾ ਬਸ ਠੀਕ ਹੈ ਲੈ ਫਿਰ।
ਬਹੁਤ ਸੋਹਣਾ ਆ ਵੀ। ਆ ਭੋਗ ਤੇ ਪਾ ਲਈ, ਆ ਭੋਗ ਤੇ ਪਾ ਲਈ, ਹੈਨਾ।
ਟੈਨਸ਼ਨ ਨਾ ਲਿਆ ਕਰ। ਬੈਸਟ ਚੀਜ਼ਾਂ ਜਿਹੜੀਆਂ ਨਵੀਆਂ ਦਿਖਾਈਆਂ ਤੈਨੂੰ ਇਹਨਾਂ
ਗਰਿੰਜਾ ਇਹ ਜੀ, ਗਰਿੰਜਾ।
ਇਹ ਤੋਂ ਬਾਅਦ ਗਰਮੀਆਂ ਦਾ ਕਾਟਨ ਦੁਪੱਟਾ ਥੱਲੇ ਆਇਆ ਨਾ।
ਇਹ ਹੈਗੀ ਆ ਮੱਲਾਂ ਵਾਲੀ ਦੁਕਾਨ, ਜੱਜ ਭਾਜੀ ਕੀ, ਹੈਨਾ। ਆਪ ਤੇ ਵਿਚਾਰੇ ਚੜਾਈ ਕਰ ਗਏ। ਉਹ ਸੂਟ ਵਿਖਾਇਓ, ਉਹ ਜਿਹੜਾ ਉਹ ਸੂਟ ਹੀ ਆ ਨਾ? ਨਹੀਂ ਨਹੀਂ, ਤੁਹਾਡੇ ਕੋਲ ਹੱਥ ਦੇ ਕੋਲੇ ਆ ਜਿਹੜਾ ਕਲਰਫੁੱਲ, ਕਲਰਫੁੱਲ।
ਚੱਕਣਾ
ਇਹ ਪਾਕਿਸਤਾਨੀ ਸੂਟ ਹੈ।
ਹਾਂ, ਇਹ ਵੀ ਸੂਟ। ਅੱਛਾ, ਪਾਕਿਸਤਾਨੀ ਸੂਟ ਆ ਇਹ। ਹਾਂ, ਕਿੰਨਾ ਹੈਵੀ ਆ।
ਚੱਲ ਠੀਕ।
ਉਹ ਆ ਕਰੇਬ ਹੀ ਜਾਰਜੱਟ ਆ।
ਇਹ ਜੋਰਜੱਟ ਦੀ।
ਜਾਰਜੱਟ ਆ, ਬਹੁਤ ਹੈਵੀ ਆ ਨਾ। ਤੇ ਬਾਟਮ ਨਾਲ ਪਲੇਨ
ਆਲ ਓਵਰ,
ਆਲ ਓਵਰ। ਕਿੰਨਾ ਹੈਵੀ ਆ ਨਾ ਸੂਟ। ਇਹ ਚ ਵਾਈਟ ਵੀ ਹੋਊਗਾ?
ਨਹੀਂ, ਇਹਦੇ ਵਾਈਟ ਨਹੀਂ ਆ, ਇੱਕ ਉਹ ਕਲਰ ਪਿਆ ਆ।
ਉਹ ਫਰੋਜੀ।
ਮੋਰ, ਹਾਂਜੀ।
ਹਾਂ, ਮੋਰ ਪੰਖੀਆ।
ਇੱਕ ਦੀ ਆਹ ਕਲਰ ਆ ਉਹ ਵਾਲੇ ਚ, ਜਿਹੜਾ ਤੁਸੀਂ ਪਸੰਦ ਕਰਦੇ ਹੋ।
ਹਾਂ, ਹੂੰ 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 ਨਹੀਂ, ਸਾਨੂੰ ਕਲਰ ਹੀ ਉਹ ਚਾਹੀਦਾ ਨਾ ਜਿਹੜਾ ਹੈਨਾ।
ਤਿੰਨ ਕਲਰ।
ਸਹੀ ਗੱਲ ਹੈ।
ਚੱਲ ਹੀ ਸ਼ਿਮਰ ਚੱਲ ਰਹੀ ਅੱਜ ਕੱਲ, ਹਨਾ। ਹਾਂ,
ਕੋਈ ਪਾਕਿਸਤਾਨੀ।
ਸਸਤਾ ਮੈਂ ਕਹਿੰਦਾ ਇਸ ਤੋਂ ਬਾਅਦ ਥੱਲੇ ਸਸਤਾ ਕੋਟਨ ਦੁਪੱਟਾ ਆਇਆ ਨਾ, ਉਹ ਦਿਖਾ ਉਸ ਤੋਂ ਬਾਅਦ।
ਸੋਹਣੇ ਆ ਨਾ ਪਾਕਿਸਤਾਨੀ ਸੂਟ ਵੀ ਸੋਹਣੇ ਆ।
ਪਾਕਿਸਤਾਨੀ ਤੇ
ਹਾਂ, ਉਹਦੇ ਵਿੱਚ ਨਾਲ ਜਾਰਜੱਟ ਦਾ।
ਮੈਂ ਤੁਹਾਨੂੰ ਬੈਸਟ ਹੀ ਦਿਖਾਉਂਦਾ ਸਾਰਾ।
ਅਸੀਂ ਆਵਾਂਗੇ ਲੈਣ ਆਪਾਂ ਉਹ ਸਲਾਰੇ ਗਲਾਰੇ। ਇੱਕ ਅਸੀਂ ਉਹ ਮੈਨੂੰ ਲੱਗਦਾ ਸੂਟ ਪਿਆ ਜਿਹੜਾ ਆਪਾਂ ਰਖਾ ਕੇ ਗਏ ਸੀ, ਉਹ ਪਰਪਲ ਸੂਟ ਰਖਾ ਕੇ ਗਏ ਸੀ ਉਦਣ।
ਕਿਹੜਾ?
ਉਹ ਬੇਟਾ ਨਹੀਂ ਜਿਹੜਾ ਬੌਸ ਆ, ਜੱਜ ਭਾਜੀ ਦਾ ਬੇਟਾ ਜਿਹੜਾ, ਉਹਨੇ ਸਾਨੂੰ ਦਿਖਾਏ ਸੀ।
ਅੱਛਾ, ਹਾਂਜੀ ਹਾਂਜੀ।
ਨਹੀਂ, ਉਹ ਦੂਜਾ ਨਾਲ ਉੱਪਰ ਉੱਪਰ ਉੱਥੇ ਹੀ, ਉੱਥੇ ਹੀ
ਆਹ ਵਾਲਾ।
ਆ ਵੇਖ ਲੈ,
ਬਰਾਬਰ।
ਹਾਂਜੀ।
ਆਹ ਵਾਲਾ।
ਨਹੀਂ, ਉਹ ਫਿਰ ਇਹਨਾਂ ਨੇ ਰੱਖਤਾ, ਚੱਕਤਾ ਨੂੰ। ਐਦਾਂ ਐਦਾਂ ਹੀ ਚੀਜ਼ ਬਣੀ ਸੀ ਉਹਦੇ ਤੇ, ਤੇ ਸੀਗਾ ਇਹੀ ਵਾਈਨ ਸ਼ੇਡ।
ਹੋ ਸਕਦਾ ਸੇਲ ਹੋ ਗਿਆ ਹੋਵੇ। ਚਲੋ ਆਹ ਤੁਸੀਂ ਕੱਢੋ ਜਿਹੜਾ ਅਸੀਂ ਸਿਲੈਕਟ ਕੀਤਾ। ਇਹਦਾ ਕੀ ਪ੍ਰਾਈਸ ਆ?
ਇਹ 25-50 ਦੀ।
2500 ਦਾ।
ਇਹ ਫੁੱਲ ਹੈਂਡ ਵਰਕ ਦਾ ਕੰਮ ਕੀਤਾ ਹੈ
ਤੇ ਉਹਨੂੰ
ਤੁਸੀਂ ਕਰ ਲਓ, ਬਾਕੀ ਰੇਟ ਤੁਸੀਂ ਵੀਰੇ ਨਾਲ ਵੀ ਕਰ ਲਿਓ।
ਹਾਂ, ਬਾਟਮ ਥੋੜੀ ਜਿਹੀ ਇਹਦੀ ਮੈਨੂੰ ਨਾ ਨਹੀਂ, ਵਰਕ ਤਾਂ ਹੈਗਾ, ਥੋੜਾ ਕੱਪੜਾ ਹਲਕਾ।
ਬਾਟਮ ਵਰਕ ਆ। ਇਹ ਪਿਓਰ ਪਾੜ।
ਚੱਲ ਵੀਰੇ, ਉਹ ਨੀਚੇ ਵਾਲਾ ਹੀ ਕਰ ਦੇ।
ਹੋਰ ਦੀ ਦੱਸੋ।
ਹਾਂ, ਇਹਦੇ ਨਾਲ ਸਾਨੂੰ ਲਾਈਨਿੰਗ ਦੇ ਦਿਓ।
ਉਹ ਥੱਲੋਂ
ਥੱਲੋਂ ਮਿਲਣੀ ਪੱਗ।
ਇਹਦਾ ਲਾਈਨਿੰਗ ਆਪਾਂ ਡਾਈ ਨਹੀਂ ਕਰਨੀ।
ਹਾਂ, ਉਹਨਾਂ ਨੂੰ ਪੁੱਛ ਲਈਏ। ਚੱਕ ਚੱਲ ਆ ਪੁੱਛ ਲੈਨੇ ਨੇ, ਜੇ ਲੈਣਾ ਤੇ ਪਸੰਦ ਹੈ ਤੇ ਲੈ ਲੈਨੇ ਆ। ਫਿਰ ਕੀ ਆ।
ਉਹ ਕਿੰਨੇ ਕੁ ਦੀ ਰੇਂਜ ਤੱਕ ਸੀ ਜਿਹੜਾ ਵੀਰੇ ਤੁਸੀਂ ਥੱਲੇ ਪਹੁੰਚਾਇਆ ਸੀ ਜਿਹੜਾ?
ਉਧਰ ਵੇ, ਖੁਸ਼ ਹੋਇਆ ਫਿਰਦਾ ਵਿੱਚ ਕੱਪੜਿਆਂ ਦੇ। ਕਿੱਡਾ ਮਸਤ ਆ, ਵੇਖ ਕਿੱਧਰ ਜਾ ਰਿਹਾ। ਆਜੋ ਚੱਲੀਏ ਕਿ ਇੱਥੇ ਰਹਿਣਾ? ਵਿਰਾਜ ਸਿੰਘ ਵੇਖ।
ਵਿਰਾਜ ਆ ਜਾਓ।
ਅਸੀਂ ਪੁੱਛਦੇ ਉਹਨਾਂ ਨੂੰ ਉਹ ਬਾਰੇ ਹੈ ਜਸਪ੍ਰੀਤ।
ਹਾਂਜੀ।
ਆ
ਵਾਸਤੇ ਤਾਂ ਮੇਰੇ ਕੋਲ ਹੈਗਾ ਵੀ ਸੀਗਾ।
ਹਾਂ, ਫਿਰ ਰਹਿਣ ਦੇ। ਨਹੀਂ, ਮੈਂ ਕਿਹਾ ਜੇ
ਮੁੜ ਕੇ ਮਸਾਂ ਹੁਣ ਐ ਸਰਦੀ ਹੋਈ ਪੈਣਾ।
ਹਾਂਜੀ, ਉਹ ਥੋਡੀ ਉਹ ਥੋਡੀ ਉਹ ਕੰਡਿਓ। ਆਪਾਂ ਸ਼ਾਪਿੰਗ ਕਰ ਲਈ, ਲੈਣ ਆਏ ਸੀ ਕੱਪੜੇ, ਬਹੁਤ ਸੋਹਣੇ ਮਿਲੇ ਆ। ਭੈਣ ਜੀ, ਵੇਖ ਲਿਓ ਕੋਈ ਫਟਿਆ ਨਾ ਹੋਵੇ, ਹਨਾ? ਹਾਂਜੀ।
ਜਦੋਂ ਡਾਈ ਕਰਾਉਂਗੇ ਨਾ।
ਹਾਂਜੀ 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 ਕਿਉਂਕਿ ਫਿਰ ਕਈ ਵਾਰੀ ਪਤਾ ਨਹੀਂ ਹੁੰਦਾ, ਹਨਾ? ਅੱਛਾ, ਲੈ ਲੈ।
ਇਹ ਗੁਰਦੁਆਰੇ ਜਾਂਦਾ ਹੁੰਦਾ ਤਾਂ ਗਿਆ ਹੀ ਨਹੀਂ ਆਂਦਾ, ਹੁਣ ਉਹ ਆ ਗਏ, ਹੁਣ ਚਾਚੂ ਨਹੀਂ ਉਹਨੇ ਜਾਣਾ।
ਵਾਂਢੇ ਆਇਆ ਵੀ ਰਾਜ ਸਿੰਘ ਦਾਦੀ ਭੂਆ ਕੋਲੇ।
ਮੈਂ ਕਿਹਾ ਗੁਰਦੁਆਰੇ ਚੱਲ ਜਾ ਤੇ ਨਹੀਂ ਅਗਲੇ ਰੋਜ਼ ਜਾਂਦਾ।
ਅੱਛਾ, ਗਗਨ।
ਹਾਂ, ਗਗਨ ਜਾਂਦਾ ਮੱਥਾ ਟੇਕਣ।
ਲੈ ਲੈ।
ਫਿਰ ਇਹਨਾਂ ਨੂੰ ਵੇਖ ਕੇ ਬੱਚਿਆਂ ਨੂੰ ਵੀ।
ਵਿਰਾਜ ਵੱਡੇ ਵੀਰੇ ਆ ਪੂਰਾ ਵੇਲੇ ਜਮਾ ਉਪਰਾ ਨਹੀਂ ਕੀਤਾ। ਹਾਂ।
ਕਿਤੇ ਵੀ ਨਹੀਂ ਕਰਦਾ ਹਨਾ ਇੰਨੀ।
ਓਪਰਾ ਨਹੀਂ ਕਰਦਾ।
ਕਰੀ ਜਾਂਦੇ।
ਲਹਿਰੇ ਵੀ ਉੱਥੇ ਸਾਰਿਆਂ ਕੋਲੇ ਹੀ।
ਹਾਂ, ਵਧੀਆ।
ਨਹੀਂ।
ਅੱਛਾ।
ਉਹਨਾਂ ਦੇ ਗਲ ਨੂੰ ਚੁੰਬੜੇ ਇਹਦੀਆਂ ਮਾਮੀਆਂ ਨੂੰ। ਓਏ ਓਏ ਵੀਰੇ, ਆਵਾਜ਼ਾਂ ਮਾਰਦੇ ਜਾਓ।
ਯੁਵਰਾਜ, ਤੁਹਾਨੂੰ ਪਤਾ ਇਹਦਾ ਨਾਮ ਯੁਵਰਾਜ? ਮੈਨੂੰ ਤਾਂ ਕਿੰਨਾ ਚਿਰ ਆਇਆ ਹੀ ਨਹੀਂ, ਮਸਾਂ ਮੈਂ ਚੜਾਇਆ। ਯੁਵਰਾਜ, ਹਾਂ ਯੁਵਰਾਜ। ਉਹ ਲਾਈਟਾਂ ਜਗਦੀਆਂ ਉਧਰ, ਉਹ ਉਧਰ, ਉਧਰ ਲਾਈਟਾਂ ਜਗਦੀਆਂ।
ਵਿਰਾਜ, ਆਵੇ ਲਾਈਟ ਜਗ ਪਈ, ਗ੍ਰੀਨ ਵਾਲੀ ਲਾਈਟ। ਤਾਈ ਕੋਲੇ ਜਾਓ, ਤਾਈ ਕੋਲ। ਲੈ ਲੈ, ਮਨਦੀਪ ਕੋਲੇ ਵੇਖ ਕੇ ਭੱਜ ਆਹੋ।
ਕਿੰਨੇ ਕੁ ਚਿਰ ਦਾ ਜਾਣ ਪਛਾਣ। ਤਾਈ ਦੀ ਤੇ ਬਾਹਲੀ ਜਾਣ ਪਛਾਣ ਆ।
ਤੁਹਾਡੀ ਵੀਡੀਓ ਬਣਾ ਲਈ ਮੈਂ ਵਿੱਚ। ਹੈਂ? ਆ ਗਈ ਫਿਰ।
ਕਾਕਾ ਦੇ ਦੇ ਉਹਨੂੰ ਪੋਲਾ ਜਿਹਾ ਜਿਹੜਾ।
ਪੋਲਾ ਜਿਹਾ ਦੇ ਦੇ ਖਿਡੌਣਾ।
ਇਹ ਆ ਜੀ ਸਾਡਾ ਗੁਰਫਤਿਹ ਸਿੰਘ, ਹਨਾ?
ਇੱਧਰ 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 ਇੱਧਰ।
ਗੁਰਫਤਿਹ ਆ ਨਾ ਸਹੀ ਹੈ?
ਸੰਧੂ ਆ। ਸੰਧੂ।
ਸੰਧੂ, ਗੁਰਫਤਿਹ ਸਿੰਘ ਸੰਧੂ।
ਹੋਰ ਕਹਿੰਦਾ ਨਾ ਸਕੂਲੇ ਸਾਰੇ ਬੱਚੇ ਨਾ ਕਲਾਸ 'ਚ ਦੋਸਤੀ ਕਰਦੇ ਆ,
ਇੱਧਰਲੇ ਬੰਨੇ ਬਹਿ ਭਾਈ, ਵੇਖ ਕਿਵੇਂ
ਅੱਛਾ, ਹੇ ਹੇ, ਫੜਿਓ ਫੜਿਓ, ਪਿੱਛੇ ਡਿੱਗ ਚੱਲਿਆ ਸੀ।
ਮੇਰੇ ਨਾਲ ਹੀ ਫਰੈਂਡਸ਼ਿਪ ਕਰਦੇ ਆ।
ਕਿੱਥੇ ਚੱਲ ਗਿਆ ਸਿਰੇ ਤੇ।
ਜਮਾਂ ਸਿਰੇ ਤੇ ਆ ਇੱਥੇ ਬਹਿ।
ਮੈਂ ਕਿਹਾ ਕਿਉਂ? ਉਹ ਫਿਰ ਮੈਂ ਸੰਧੂ ਆ ਨਾ।
ਹੂੰ। ਅੱਛਾ, ਹਾਂ
ਹਾਂ, ਮੈਂ ਸੰਧੂ ਆ।
ਸੰਧੂ ਆ ਮੈਂ। ਵਰਾਜ ਸਿੰਘ ਮੱਲੀ, ਵਰਾਜ ਸਿੰਘ ਮੱਲੀ ਆ।
ਹਾਂ ਹਾਂ, ਇਹ ਵਿਰਾਜ ਸਿੰਘ ਮੱਲੀ ਆ।
ਹਾਂ, ਵਰਾਜ ਸਿੰਘ ਮੱਲੀ।
ਹੂੰ।
ਗਗਨ ਤੇ ਗੁਰਫਤਿਹ ਸੰਧੂ।
ਹਾਂ, ਗਗਨ ਦਾ ਪੂਰਾ ਨਾਂ ਕੀ ਆ?
ਇਹਦਾ ਨਾਂ ਉੱਥੇ ਆਂਦੇ ਨਾ ਦੋ ਗੁਰਮਿਲਨ।
ਗੁਰਮਿਲਨ।
ਗੁਰਮਿਲਨ, ਇਹਦਾ ਨਾਂ ਗੁਰਫਤਿਹ।
ਬਹੁਤ ਵੱਡਾ ਨਾਂ ਹੈ।
ਗੁਰਮਿਲਨ,
ਹੂੰ।
ਗੁਰਫਤਿਹ। ਉੱਥੇ ਦੋ ਗੁਰਫਤਿਹ ਆ, ਇਹਨੂੰ ਗੁਰਫਤਿਹ ਸੰਧੂ ਆਂਦੇ, ਫੇਰ ਪਤਾ ਲੱਗਦਾ।
ਅੱਛਾ, ਇਹ ਕੁੱਲ ਗੜੀ ਜਾਂਦੇ ਨਾ।
ਹਾਂ, ਜੇ ਉੱਥੇ ਫੁੱਲ ਗੜੀ।
ਹੂੰ।
ਹੁਣ ਇੱਕ ਫਤਿਹ ਵੀਰ ਫਤਿਹ ਕਲਸੀ ਇੱਕ ਮੈਂ।
ਇੱਕ ਫਤਿਹ ਵੀਰ, ਇੱਕ ਫਤਿਹ ਵੀਰ ਆ ਗਿਆ।
ਤਿੰਨ ਆ।
ਤਿੰਨ ਆ। ਤੇ ਇਹਨੂੰ ਫਿਰ ਉੱਥੇ ਜਦੋਂ ਜਾਈਏ ਨਾ ਤੇ ਫਿਰ ਪੁੱਛਦੇ ਕਿਹੜੇ ਫਤਿਹ ਨੇ, ਗੁਰਫਤਿਹ ਸੰਧੂ, ਫਿਰ ਪਤਾ ਲੱਗਦਾ ਸਕੂਲ 'ਚ।
ਹੂੰ। ਹਾਂ। ਅੱਛਾ ਅੱਛਾ, ਕਿਹੜੀ ਕਲਾਸ ਚ ਆ?
ਹਾਂ
ਅੱਛਾ,
ਹਾਂ ਹਾਂ, ਗਈ ਆ, ਅਸੀਂ ਗਈ, ਮਨਦੀਪ ਵੀ, ਦੋਵੇਂ ਗਈਆਂ।
ਪ੍ਰੈਪ 1 ਚ।
ਫੋਨ ਲਾਇਆ ਸੀ ਉਹਨਾਂ ਨੇ ਫਿਰ।
ਹਾਂ, ਤੂੰ ਵੀ ਛੋਟਾ ਵਾ।
ਹਾਂ ਹਾਂ
ਮੈਂ ਅੱਗੇ ਦੱਸਦੀ ਸੀ ਇਹਨੂੰ, ਮੈਂ ਕਿਹਾ ਉਦੋਂ ਭੈਣ ਜੀ ਕਹਿੰਦੇ ਸੀ ਜਾਣਾ।
ਹਾਂ, ਨਹੀਂ ਗਈ ਮੈਂ।
ਹੂੰ।
ਹਾਂ, ਅਖੰਡ ਪਾਠ ਉਹ ਫਿਰ ਵਾਹਵਾ ਕਰ ਦਿੰਦੀਆਂ ਵਿਚਾਰੀਆਂ। ਗਈਆਂ ਤਾਂ।
ਤੇਰੇ ਭਾਣੇ ਸਰਬੱਤ ਦਾ ਭਲਾ। ਕਿੰਨੀ ਸੰਗਤ ਅੱਜ ਉੱਥੇ ਹਜੂਰ ਸਾਹਿਬ?
ਹਾਂ, ਬਹੁਤ ਹੁੰਦੀ ਆ।
ਬਹੁਤ ਸੰਗਤ ਹਜੂਰ ਸਾਹਿਬ।
ਹਾਂ, ਬਹੁਤ ਸੰਗਤ ਹੁੰਦੀ ਆ।
ਕਲੀਅਰ ਨਹੀਂ ਆ ਰਿਹਾ ਇਹਦੇ ਚ। ਵਿਰਾਜ ਵੀਰੇ ਕੀ ਕਰਦੇ ਆ? ਕੀ ਕਰਦੇ ਵੀਰੇ?
ਅਸੀਂ
ਉਦੋਂ ਉੱਥੇ ਖੇਡਣ ਦਿਆ ਸੀ ਜਸਪ੍ਰੀਤ ਦੇ ਭਤੀਜੀ, ਇੱਕ ਭਤੀਜਾ ਸੀ ਉੱਥੇ ਦੂਲੇ ਵਾਲੇ।
ਹੈਂ, ਲੈ ਹੈ।
ਹਾਂ, ਉਹ ਵੇਖੀ ਵੀਡੀਓ।
ਹਾਂ ਹੂੰ, ਲੈ ਲੈ।
ਖੇਡੋ ਵੀਰਿਆਂ ਦੇ ਨਾਲ। ਆਪਾਂ ਰੱਖ ਲਈਏ ਇਹਨੂੰ? ਹਾਂ,
ਹੂੰ, ਕਹਿੰਦੇ ਹਾਂ।
ਰੱਖ ਲਈਏ ਆਪਾਂ।
ਪਰ ਜਿਵੇਂ ਬੱਚੇ ਆਮ ਓਪਰਾ ਕਰਦੇ ਰੋਂਦੇ ਰਾਂਦੇ ਹਨਾ, ਉਹ ਆਏ ਨੀ।
ਇਹਨੇ ਜਮਾ ਨਹੀਂ ਕੀਤਾ, ਬਾਹਰੋਂ ਆਏ ਬੱਚੇ ਦੇ ਨਾਲ ਆਈਆਂ ਖੇਡੀ ਜਾਂਦੇ ਆ।
ਹਾਂ।
ਸਹੀ ਗੱਲ ਆ, ਹੋਰ ਹੀ ਹੁੰਦੇ ਆ। ਇਹ ਨਹੀਂ ਮਹਿਸੂਸ ਹੋਇਆ ਵੀ ਬਾਹਰੋਂ ਆਇਆ। ਬੋਲਣ ਜੇ ਤੇ ਹੋਰ ਹੀ ਅੱਖਾਂ ਜਿਹੀਆਂ ਮੀਚੀ ਜਾਂਦੇ ਜਵਾਕ ਵੇਖ ਵੇਖ ਕੇ ਦੂਜਿਆਂ ਵੱਲ।
ਨਹੀਂ, ਇਹ ਤਾਂ ਵਧੀਆ ਰਿਹਾ।
ਇਹ ਤਾਂ ਬਹੁਤ ਵਧੀਆ ਮੁੰਡਾ।
ਨਾਲੇ ਆਏ ਸੀ ਨਾ, ਆਪਣਾ ਪਰਿਵਾਰ ਆਪਦਾ ਇੱਥੇ ਵੱਡਾ ਸੀ, ਕਦੇ ਕਿਸੇ ਨੇ ਚੱਕ ਲਿਆ, ਕਦੇ ਕਿਸੇ ਨੇ ਚੱਕ ਲਿਆ।
ਹਾਂ, ਕਦੇ ਕਿਸੇ ਨੇ ਚੱਕ ਲਿਆ।
ਹਾਂ, ਹੁਣ ਮਨਦੀਪ ਕੋਲੇ ਬੜਾ ਜਾਂਦਾ।
ਹਾਂ, ਜੀ ਸਾਹ ਉਹਦੇ ਕੋਲ ਬਹੁਤ ਜਾਂਦਾ। ਹਾਂ, ਵਾਧੂ ਜਾਂਦਾ ਉਹ।
ਹਾਂ, ਪਰਮਜੀਤ ਕੋਲੇ ਵੀ ਹੁਣ ਵਾਧੂ ਜਾਂਦਾ। ਹਾਂ, ਤੇ ਮਨਦੀਪ ਨਾ ਨਾ ਨਾ, ਮਨਦੀਪ ਕੋਲੇ ਤਾਂ ਉਹ ਤੁਰੀ ਫਿਰਦੀ ਹੋਵੇ ਤਾਂ ਆਵਾਜ਼ਾਂ ਐ ਮਾਰੀ ਜਾਊ ਹੇਕਾਂ ਵੀ ਮੈਨੂੰ ਚੱਕ।
ਇੰਨਾ ਓਪਰਾ ਨਹੀਂ ਕਰਦਾ ਇਹ। ਹਾਂ, ਵੀ ਮੈਨੂੰ ਚੁੱਕ ਲਾ। ਹਾਂ, ਜਾਣੂ ਹੋ ਗਿਆ ਨਾ, ਉੱਥੇ ਜਾ ਕੇ ਉਹ ਥੋੜਾ ਜਿਹਾ ਧਿਆਨ ਕਰੂਗਾ।
ਹਾਂ, ਇਹ ਬਹੁਤ ਜਾਂਦਾ ਉਹਦੇ। ਹੂੰ। ਉਦਣ ਆਏ ਨਾ ਵੀਰੇ ਹੋਣੀ ਆਪਣੇ।
ਜੀ ਬਾਹਲੇ ਆ ਨਾ ਇੱਥੇ।
ਹਾਂ, ਵੀਰੇ ਹੋਣੀ ਆਏ ਉਦਣ ਤੇ ਅਸੀਂ ਉਹਨਾਂ ਨੂੰ ਖਾਣਾ ਖੁਣਾ ਖਵਾਉਣ ਲੱਗੇ, ਮਨਦੀਪ ਨੇ ਰੱਖਿਆ ਕਮਰੇ 'ਚ ਆਪਦੇ ਤੇ ਵਧੀਆ ਉੱਧਰ।
ਹਾਂ, ਅੱਛਾ, ਹਾਂ, ਨਹੀਂ ਨਹੀਂ, ਵਧੀਆ, ਸਾਰਿਆਂ ਕੋਲੇ ਬੱਚਾ ਜਾਂਦਾ ਨਾ, ਵਧੀਆ ਲੱਗਦਾ।
ਹਾਂ ਹਾਂ ਹਾਂ। ਦੁੱਧ ਪਾਣੀ ਪੀਓ।
ਹਾਂ, ਇਹਨਾਂ ਨੇ ਰੱਖਿਆ, ਖੇਡਦੇ ਹੋਣੇ ਆ।
ਆਵੇ ਹੁਣ ਖੇਡਦੇ ਹਟੇ। ਅੱਜ ਹੀ ਲਿਆ ਕੇ ਦਿੱਤਾ, ਰੋਜ਼ ਮੰਗਦੇ ਸੀ।
ਅੱਛਾ। ਬਹੁਤ ਸੌਖਾ ਕੈਮਰਿਆਂ ਦਾ। ਅੱਛਾ, ਰਸੋਈ ਬਣਾ ਲਈ ਇੱਧਰ। ਵਧੀਆ ਹੋ ਗਿਆ। ਚੱਲ ਉੱਚੀ ਹੋ ਗਈ ਹੈ ਨਾ ਨਾਲ। ਸੋਹਣੀ ਆ ਤੁਹਾਡੀ ਰਸੋਈ।
ਵੇਖ ਲਈਏ
ਅੱਛਾ।
ਲੈ ਕੇ ਆਵੇ ਤੁਰੇ ਤੇ ਉਹ ਫੇਰ ਹੀ ਆ ਨਾ।
ਹਾਂ। ਵਿਰਾਜ, ਦਾਦੀ ਭੂਆ ਨੂੰ ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ, ਚਲੋ ਆ ਜਾਓ, ਆ ਜਾਓ, ਆ ਜਾਓ, ਚੱਲੀਏ ਆਪਾਂ। ਆ ਜਾਓ, ਚੱਲੀਏ। ਆਓ ਚੱਲੀਏ। ਚਲੋ।
ਚਲੋ।
ਤੁਸੀਂ ਆਏ ਬੜੇ ਕੁਵੇਲੇ ਆ।
ਹਾਂਜੀ, ਬਸ ਇੰਨਾ ਕੀ ਫਿਰ ਟਾਈਮ।
ਹੋਰ ਇਹ ਤਾਂ ਵਿਚਾਰੀ ਤਿਆਰ ਹੋਈ ਗਏ ਨੇ, ਵੇਲਾ ਹੋ ਗਿਆ।
ਵੇਖ, ਉਹਨੂੰ ਕਿੱਡੀ ਭਾਦੀ ਬਣੀ ਆ ਵੀ ਪਤਾ ਨਹੀਂ ਕੌਣ ਆਏ ਫਿਰਦੇ ਆ।
ਇਹਨਾਂ ਜਾਂ ਉੱਥੋਂ ਵੀ ਭੂਆ ਦੀ ਕਿਸੇ
ਹਾਂ, ਉੱਥੋਂ ਵੀ ਆਉਂਦੇ ਆਉਣ ਵਾਲਾ ਹੀ ਨਹੀਂ ਹੁੰਦਾ। ਰਾਕੀ। ਫਿਰ ਉਹ ਪੂਰੇ ਪੂਰੇ ਜਦੋਂ ਇਹਨਾਂ ਨੂੰ ਛੱਡਣ ਆਉਣਾ ਸੀ, ਉਦੋਂ ਵੀ ਉਹਨਾਂ ਨੇ
ਕੋਈ ਆਂਢੀ ਗੁਆਂਢੀ ਵੀ ਨਹੀਂ ਸੀ।
ਮੋੜ ਲਈ।
ਤੁਸੀਂ ਆ ਜਾਇਓ ਕਿਸੇ ਦਿਨ।
ਮੈਂ ਕੋਈ ਨਹੀਂ, ਕੋਈ ਨਹੀਂ, ਕੱਢਾਂਗੇ ਟਾਈਮ।
ਮਾਰਿਓ।
ਹੋ ਗਿਆ। ਹਾਂ।
ਉਹਨੂੰ ਲੱਗਾ ਵੀ ਕਿਤੇ ਵੀ ਇਹ ਰਹਿ ਗਈ।
ਆਹੋ, ਹੁਣ ਨਹੀਂ ਮੇਰੇ ਕੋਲੇ।
ਚਲੋ।
ਰਾਜ।
ਆ ਜਾਓ, ਬੈਠੋ ਫਿਰ।
ਚਲੋ।
ਬਾਏ ਕਰ ਦੋ।
ਬਾਏ ਕਰ ਦੋ, ਬਾਏ ਕਰ ਦੋ, ਬਾਏ।
ਤੁਸੀਂ ਕਾਹਲੇ ਪੈ ਗਏ।
ਨਹੀਂ, ਫਿਰ ਪੈ ਜੀ ਹਨੇਰਾ ਬਾਹਲਾ ਹੋ ਜਾਣਾ ਨਾ। ਹਾਂ।
ਜੀ ਆਇਆ।